ਜਾਂਦੇ 2023 ਮੌਕੇ ਕੁਝ ਹਲਕੇ ਫੁਲਕੇ ਵਿਚਾਰ, ਜ਼ਿੰਦਗੀ ਦੀਆਂ ਸੱਚਾਈਆਂ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਾਂਦੇ ਹੋਏ 2023 ਮੌਕੇ ਕੁਝ ਵਿਚਾਰ, ਕੁਝ ਅਣਮੁੱਲੇ ਵਿਚਾਰ ਤੁਹਾਡੇ ਨਾਲ ਪੇਸ਼ ਕਰਨ ਲੱਗੇ ਹਾਂ। ਅੰਤ ਤੱਕ ਦੇਖਦੇ ਰਹਿਣਾ। ਕਿਤਾਬਾਂ ਵਿੱਚ ਘਿਰਿਆ ਵਿਅਕਤੀ ਨੈਤਿਕ ਕਦਰਾਂ ਕੀਮਤਾਂ ਤੋਂ ਊਣਾ ਨਹੀਂ ਹੋ ਸਕਦਾ। ਜ਼ਿੰਦਗੀ ਦੇ ਅਹਿਮ ਕਾਰਜ ਪੂਰੇ ਕਰਨ ਲਈ ਦਿਨ, ਮਹੀਨੇ ਅਤੇ ਕਈ ਸਾਲ ਵੀ ਲੱਗ ਜਾਂਦੇ ਨੇ, ਪਰ ਕਿਰਦਾਰ ਬਣਾਉਣ ਲਈ ਤਾਂ ਸਾਰੀ ਉਮਰ ਹੀ ਲੱਗ ਜਾਂਦੀ ਹੈ। ਮਾੜੀ ਨੀਅਤ ਨਾਲ ਕੀਤੇ ਕੰਮ ਨੂੰ ਕਰਤੂਤ ਕਿਹਾ ਜਾਂਦਾ ਹੈ। ਚੰਗੀ ਨੀਅਤ ਨਾਲ ਕੀਤੇ ਗਏ ਕੰਮ ਨੂੰ ਕਾਰਜ ਕਹਿੰਦੇ ਨੇ। ਜਣੇ ਖਣੇ ਨੂੰ ਦਿਲ ਦੇ ਜ਼ਖਮ ਨਾ ਦਿਖਾਓ। ਕਈ ਅਖੌਤੀ ਹਮਦਰਦ ਤਾਂ ਲੂਣ ਦੀ ਪੁੜੀ ਵੀ ਨਾਲ ਹੀ ਚੁੱਕੀ ਫਿਰਦੇ ਨੇ। ਜਿਹੜੇ ਡਰ ਡਰ ਕੇ ਜ਼ਿੰਦਗੀ ਜਿਉਂਦੇ ਨੇ, ਉਹਨਾਂ ਦੀ ਜ਼ਿੰਦਗੀ ਦੇ ਫੈਸਲੇ ਵੀ ਬੇਗਾਨੇ ਹੀ ਕਰਦੇ ਨੇ। ਤੁਹਾਡਾ ਵਰਤਾਓ ਅਤੇ ਕਰਮ ਹੀ ਤੁਹਾਡੇ ਕਿਰਦਾਰ ਦਾ ਸ਼ੀਸ਼ਾ ਹਨ। ਚਿੱਤਰ, ਮਿੱਤਰ, ਇਤਰ ਅਤੇ ਚਰਿੱਤਰ, ਇਹਨਾਂ ਸੰਬੰਧੀ ਵਿਆਖਿਆ ਕਰਨ ਦੀ ਲੋੜ ਨਹੀਂ। ਚੰਗੀ ਜਾਂ ਮਾੜੀ ਖੂਬੀ ਖੁਦ ਬਖੁਦ ਸਾਹਮਣੇ ਆ ਜਾਵੇਗੀ। ਇਹ ਸਨ ਅੱਜ ਦੇ ਕੁਝ ਵਿਚਾਰ ਅਤੇ ਉਮੀਦ ਕਰਦੇ ਹਾਂ ਕਿ 2023 ਤੁਹਾਡੇ ਲਈ ਬਹੁਤ ਸੋਹਣਾ ਲੰਘਿਆ ਹੋਵੇਗਾ ਤੇ 2024 ਬਹੁਤ ਹੀ ਸੋਹਣਾ ਤੇ ਖੁਸ਼ੀਆਂ ਭਰਿਆ ਆਵੇ, ਇਹੀ ਦੁਆ ਕਰਦੇ ਹਾਂ। ਸਾਰੇ ਖੁਸ਼ਹਾਲ ਹੋਣ। ਧੰਨਵਾਦ।